ਮੈਡਮ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਤਨਵੀਰ ਆ, ਮੈਂ ਚੋਹਲਾ ਸਾਹਿਬ ਵਿਆਹੀ ਹੋਈ ਹਾਂ।
ਤੇ ਕੀ ਮਾਮਲਾ ਹੈ ਸਾਰਾ, ਜਿਹੜੀ ਤੁਹਾਡੀ ਕੁੱਟਮਾਰ ਹੋਈ ਹੈ ਤੁਹਾਡੇ ਪਰਿਵਾਰ ਵੱਲੋਂ, ਕੀ ਹੈ ਮਾਮਲਾ ਜੀ ਸਾਰਾ?
ਮੇਰਾ ਪਤੀ ਕਰਨ ਨਈਅਰ ਆ, ਸੱਸ ਸਰੋਜ ਬਾਲਾ ਹੈ।
ਜੀ।
ਇਹ ਮੈਨੂੰ ਬੱਚੇ ਤੋਂ ਲੈ ਕੇ ਪਰੇਸ਼ਾਨ ਕਰਦੇ ਪਏ ਨੇ। 2017 'ਚ ਮੇਰੀ ਮੈਰਿਜ ਹੋਈ ਆ, 18 'ਚ ਮੇਰੀ ਬੇਟੀ ਹੋਈ ਹੈ, 6 ਸਾਲ ਦੀ ਮੇਰੀ ਬੇਟੀ ਹੋ ਗਈ ਹੋਈ ਹੈ।
ਜੀ।
ਬੇਟੀ ਤੋਂ ਬਾਅਦ ਇਹਨਾਂ ਨੇ ਚਾਰ ਵਾਰ ਮੇਰੀਆਂ ਅਬੋਰਸ਼ਨਾਂ ਕਰਾਈਆਂ ਵਾ ਕਿ ਸਾਨੂੰ ਮੁੰਡਾ ਚਾਹੀਦਾ ਵਾ।
ਜੀ।
ਮੈਂ ਮੁੰਡਾ ਕਿੱਥੋਂ ਲਿਆ ਦੇਵਾਂ? ਟੈਸਟਾਂ ਲਈ ਲੈ ਕੇ ਜਾਂਦੇ ਨੇ, ਪਰ ਹੁਣ ਮੇਰੀ ਹਿੰਮਤ ਹਾਰ ਚੁੱਕੀ ਆ। ਮੈਂ ਹੁਣ ਫੇਰ ਇਹ ਥੋੜ੍ਹਾ ਸਾਲ ਹੋਏ ਆ ਮੇਰੇ ਵੈਰ ਪਏ ਨੇ ਕਿ ਤੂੰ ਫੇਰ ਸਾਨੂੰ ਪੁੱਤ ਦਾ ਚਾਂਸ ਦੇ, ਜੇ ਤੂੰ ਨਹੀਂ ਦੇਣਾ ਗਾ ਤੇ ਫਿਰ ਅਸੀਂ ਸੈਰੋਗੇਸੀ ਮਦਰ ਦੇ ਥਰੂ ਅਸੀਂ ਬਾਹਰੋਂ ਬੱਚਾ ਲੈ ਲੈਂਦੇ ਹਾਂ, ਤੂੰ ਘਰ ਦੇ ਵਿੱਚ ਕੰਮ ਵਾਲੀ ਬਣ ਕੇ ਰਹਿ। ਤੇ ਦੂਜੀ ਗੱਲ, ਇਹ ਮੈਨੂੰ ਦਾਜ ਤੋਂ ਵੀ ਤੰਗ ਕਰਦੇ ਆ। ਅੱਗੇ ਮਾਂ ਪਿਓ ਨੇ ਵੀ 25 ਤੋਲੇ ਸੋਨਾ ਪਾਇਆ, ਸਵਿਫਟ ਡਿਜ਼ਾਇਰ ਦਿੱਤੀ ਆ, ਹੁਣ ਉਹ ਕਹਿੰਦਾ ਮੇਰੇ ਕੰਮ ਦੀ ਨਹੀਂ ਆ ਤੇ ਸਾਨੂੰ ਫੋਰਚੂਨਰ ਗੱਡੀ, 5 ਕਿੱਲੇ ਪੈਲੀ ਵੀ ਮੇਰੇ ਨਾਂ 'ਤੇ ਕਰਾ ਕੇ ਦੇ। ਉਹਨੂੰ ਗੱਡੀ ਨੂੰ ਜੈਕਾਂ 'ਤੇ ਖੜ੍ਹਿਆਂ ਕੀਤਾ ਵਾ ਵੀ ਇਹਨੂੰ ਨਾ ਤੂੰ ਹੱਥ ਲਾਏਂਗੀ ਤੇ ਨਾ ਮੈਂ ਹੱਥ ਲਾਊਂਗਾ। ਆ ਪਰਸੋਂ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਵੀ ਮੇਰੇ ਸਾਰੇ ਡਾਕੂਮੈਂਟਸ ਵੀ ਚੋਰੀ ਕਰ ਲਏ, ਕੁਛ ਵੀ ਨਹੀਂ ਇਹਨਾਂ ਨੇ ਮੇਰੇ ਕੋਲ ਰਹਿਣ ਦਿੱਤਾ। ਪਾਸਪੋਰਟ ਤੱਕ ਮੇਰੇ ਇਹਨਾਂ ਨੇ ਚੋਰੀ ਕਰ ਲਏ ਆ। ਆਪ ਇਹ ਚੋਰੀ ਵੀਜ਼ੇ ਲਵਾ ਲਵਾ ਕੇ ਬਾਹਰ ਜਾਂਦੇ ਨੇ, ਮੈਨੂੰ ਉਹਦੀ ਵੀ ਕੋਈ ਖਬਰ ਨਹੀਂ। ਸਭ ਕੰਮ ਇਹ ਚੋਰੀ ਕਰਦੇ, ਮੈਨੂੰ ਕੁਛ ਨਹੀਂ ਦੱਸਦੇ। ਹੁਣ
ਕੌਣ ਕੌਣ ਤੰਗ ਕਰਦਾ ਹੈ?
ਮੇਰੀ ਸੱਸ ਸਰੋਜ ਬਾਲਾ, ਮੇਰਾ ਪਤੀ ਕਰਨ ਨਈਅਰ, ਇੱਕ ਮੇਰਾ ਮਾਮਾ ਸਹੁਰਾ ਹੈ ਪੱਟੀ ਤੋਂ ਵਿਕਾਸ ਕੁਮਾਰ ਮਿੰਟਾ, ਉਹਦੀ ਸ਼ਹਿ ਨਾਲ ਹੀ ਸਾਰਾ ਕੁਝ ਹੁੰਦਾ ਵਾ।
ਭੈਣੇ, ਜਿੰਨਾ ਸਮਾਂ ਤੁਹਾਡੇ ਵਿਆਹ ਨੂੰ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਤਜੱਸਸ ਇਹ ਤੁਹਾਡੇ ਤੇ ਜਿਹੜਾ ਹੈ ਇਹ ਕਹਿਰ ਢਾਇਆ ਜਾ ਰਿਹਾ?
2019 ਤੋਂ ਮੇਰੇ ਸਹੁਰਾ ਸਾਹਿਬ ਦੀ ਡੈਥ ਹੋਈ ਆ, ਉਦੋਂ ਤੱਕ ਸਭ ਕੁਝ ਸਹੀ ਸੀਗਾ। ਉਸ ਤੋਂ ਬਾਅਦ ਮੇਰੀਆਂ ਨਨਾਣਾਂ ਦੇ ਵਿਆਹ ਤੋਂ ਬਾਅਦ ਮੇਰੀ ਸੱਸ ਨੇ ਹੌਲੀ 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 ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਚਾਰ ਵਾਰ ਪੰਚਾਇਤਾਂ ਇਕੱਠੀਆਂ ਹੋਈਆਂ ਵਾ, ਚਾਰ ਵਾਰ, ਤੇ ਉਦੋਂ ਇਹ ਕਹਿ ਦਿੰਦੇ ਆ ਵੀ ਚਲੋ ਠੀਕ ਆ, ਰਜਾਮੰਦਗੀ ਹੋ ਗਈ, ਪਰ ਦੋ ਤਿੰਨ ਵਾਰ ਇਹਨਾਂ ਨੇ ਕੁੱਟਮਾਰ ਕੀਤੀ ਆ। ਪਰਸੋਂ ਤੋਂ ਇੱਕ ਦਿਨ ਪਹਿਲਾਂ ਰਾਤੀ 11 ਵਜੇ ਵੀ ਘਰੋਂ ਬਾਹਰ ਨਿਕਲੀ ਆ, ਬੜਾ ਉਦੋਂ ਵੀ ਲਾਸਾਂ ਪਾਈਆਂ ਇਹਨਾਂ ਨੇ। ਪਰ ਪਰਸੋਂ ਤਾਂ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ 10 ਕੁ ਵਜੇ ਦਾ ਟਾਈਮ ਸੀ, ਮੈਨੂੰ ਕੁੱਟਿਆ। ਤੇ ਆ
ਇਹ ਜਿਹੜੀ ਤੁਹਾਡੇ ਗਲੇ ਤੇ ਜ਼ਖਮ ਹੈ, ਇਹ ਕਿਸ ਤਰ੍ਹਾਂ ਹੈ?
ਚੁੰਨੀ ਪਾ ਕੇ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਆ ਮੇਰੀਆਂ ਬਾਹਾਂ ਵੀ ਸਭ ਪਾਸੇ ਸਾਰੇ ਕੀਤੇ ਇਹਨਾਂ ਨੇ।
ਇਹ ਚੁੰਨੀ ਕਿਹਨੇ ਕਿਹਨੇ ਪਾਈ?
ਇਹ ਮੇਰੇ ਪਤੀ ਨੇ ਤੇ ਮੇਰੀ ਸੱਸ ਦੀ ਸਾਰੀ ਚਾਲ ਸੀਗੀ, ਸਭ ਇਹਨਾਂ ਦਾ ਪਹਿਲਾਂ ਹੀ ਪਲਾਨ ਸੀ। ਮੈਂ ਬੜੀ ਮੁਸ਼ਕਲ ਨਾਲ ਇੱਥੋਂ ਘਰੋਂ ਨਿਕਲੀ ਹਾਂ।
ਤੁਸੀਂ ਦਰਖਾਸਤ ਦਿੱਤੀ ਥਾਣੇ ਕੋਈ?
ਭੈਣਾ ਤੁਸੀਂ
ਦਰਖਾਸਤ ਥਾਣੇ ਵੀ ਦਿੱਤੀ ਆ, ਹਸਪੀਟਲ ਵੀ ਦਾਖਲ ਰਹੀ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ। ਹਸਪੀਟਲ ਵਾਲਿਆਂ ਕੋਈ ਰਿਪੋਰਟ ਨਹੀਂ ਥਾਣੇ ਪਹੁੰਚਾਈ, ਨਾ ਕੋਈ ਪੁਲਿਸ ਵਾਲਾ ਇਸ ਘਰ ਮੇਰੇ ਤੱਕ ਆਇਆ ਵਾ।
ਕੀ ਕਾਰਵਾਈ ਚਾਹੁੰਦੇ ਜੀ ਹੁਣ? ਕੀ ਇਨਸਾਫ ਚਾਹੁੰਦੇ ਜੀ?
ਮੇਰਾ ਇਨਸਾਫ ਮੈਨੂੰ ਮਿਲਣਾ ਚਾਹੀਦਾ ਵਾ। ਮੇਰਾ ਪਤੀ ਕਰਨ ਨਈਅਰ ਤੋਂ, ਸੱਸ ਤੋਂ, ਮੇਰਾ ਮਾਮਾ ਸਹੁਰਾ ਮੇਰੇ ਨਾਲ ਖੁੰਦਕ ਕੱਢਦਾ ਵਾ। ਮੈਨੂੰ ਇਨਸਾਫ ਚਾਹੀਦਾ ਪੁਲਿਸ ਪ੍ਰਸ਼ਾਸਨ ਤੋਂ। ਜੇ ਮੇਰੇ ਨਾਲ ਇਨਸਾਫ ਨਾ ਹੋਇਆ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਦੇਵਾਂਗੀ, ਆਪਣੀ ਬੇਟੀ ਨੂੰ ਵੀ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਸਿਮਰਨ ਸਿੰਘ ਹੈ ਜੀ, ਮੈਂ ਲੜਕੀ ਦਾ ਭਰਾ ਬੋਲਦਾ ਵਾਂ ਜੀ।
ਅੱਛਾ ਜੀ।
ਹਾਂਜੀ।
ਕੀ ਮਾਮਲਾ ਸਾਹਮਣੇ ਆਇਆ ਜੀ?
ਭਾਜੀ, ਮਾਮਲਾ ਇੱਦਾਂ ਵਾ ਕਿ ਮੈਂ ਖੇਮਕਰਨ ਸੀਗਾ ਅਤੇ ਮੈਂ ਗੱਡੀ 'ਤੇ ਆਉਂਦਾ ਪਿਆ ਸੀਗਾ ਘਰੋਂ, ਮੈਨੂੰ ਫੋਨ ਆਇਆ ਕੁਦਰਤੀ ਵੀ ਤੇਰੀ ਭੈਣ ਦੀ ਬਹੁਤ ਕੁੱਟਮਾਰ ਕੀਤੀ ਆ ਅਤੇ ਗਲ 'ਚ ਫਾਹਾ ਦੇ ਕੇ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਵਾ ਗੇਟ ਤੋਂ, ਉਹਦੇ ਹੱਥ ਪੈਰ ਗੁੱਟ ਗੁੱਟ ਤੋੜੇ ਆ, ਬਹੁਤ ਜ਼ਿਆਦਾ ਉਹਦੇ ਨਾਲ ਤਸ਼ੱਦਦ ਕੀਤੀ ਗਈ ਆ। ਫਿਰ ਮੈਂ ਮੁੜ ਕੇ ਸਿੱਧਾ ਥਾਣੇ ਗਿਆ ਵਾਂ, ਥਾਣੇ ਮੁੜ ਕੇ ਹਸਪਤਾਲ ਗਿਆ, ਹਸਪਤਾਲ ਨੂੰ ਐਡਮਿਟ ਕਰਵਾਇਆ ਵਾ। ਐਡਮਿਟ ਕਰਾਉਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬਾਹਰ ਪਾਣੀ ਲੈਣ ਗਿਆ ਵਾਂ, ਮਗਰ ਇਹਦੇ ਮਾਮਾ ਦੋ ਤਿੰਨ ਮੁੰਡੇ ਆਏ ਆ, ਪਤਾ ਨਹੀਂ ਡਾਕਟਰਾਂ ਨਾਲ ਕੀ ਗੱਲ ਕੀਤੀ ਆ, ਡਾਕਟਰਾਂ ਨੇ ਸਾਡਾ ਇੱਕ ਵੀ ਸੁਣਵਾਈ ਨਹੀਂ ਕੀਤੀ ਗੀ। ਉਲਟਾ ਸਾਨੂੰ ਕਹਿੰਦੇ ਤੁਸੀਂ ਛੁੱਟੀ ਲੈ ਕੇ ਜਾਓ, ਤੁਸੀਂ ਛੁੱਟੀ ਲੈ ਕੇ ਜਾਓ। ਅਸੀਂ ਕਿਹਾ ਸਾਡੀ ਧੀ ਨਹੀਂ ਠੀਕ ਹੈਗੀ ਗੀ, ਉਹਦੀ ਹਾਲਤ ਬਹੁਤ ਗੰਭੀਰ ਆ। ਕਹਿੰਦੇ ਤੁਸੀਂ ਛੁੱਟੀ ਲੈ ਕੇ ਜਾਓ, ਇੱਥੇ ਤੁਹਾਡਾ ਕੋਈ ਕੰਮ ਨਹੀਂ ਹੈਗਾ ਗਾ। ਸਾਨੂੰ ਫਿਰ ਉਹਨੇ ਛੁੱਟੀ ਦੇ ਘਰੇ ਘਲਾ ਦਿੱਤਾ ਵਾ। ਬਸ ਇਹ ਹਰ ਦਮ ਕੁੜੀ ਨੂੰ ਕੁੱਟਮਾਰ ਹੀ ਕਰਦੇ ਆ। ਫਿਰ ਇਹ ਕਹਿੰਦੇ ਆ ਕਿ ਤੇਰੇ ਕੋਲ ਇੱਕ ਕੁੜੀ ਆ 6 ਸਾਲ ਦੀ, ਤੂੰ ਮੁੰਡਾ ਲੈ, ਤੂੰ ਮੁੰਡਾ ਲੈ। ਚਾਰ ਪੰਜ ਵਾਰ ਇਹਦੀ ਅਬੋਰਸ਼ਨ ਕਰਵਾ ਦਿੱਤੀ ਹੈ ਕੁੜੀ ਦੀ। ਫਿਰ ਉਹ ਮੁੰਡੇ ਦੀ ਮੰਗ ਕਰੀ ਜਾਂਦੇ ਆ। ਦੇਖੋ, ਇਹ ਸਕੂਲ ਵਾਲੇ ਹੋਣ ਦੇ ਬਾਵਜੂਦ ਵੀ ਇਹ ਕੀ ਬੱਚਿਆਂ ਨੂੰ ਸਿੱਖਿਆ ਦੇਣਗੇ ਕਿ ਵੀ ਕੁੜੀ ਅਤੇ ਮੁੰਡੇ ਵਿੱਚ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਗਾ। ਇਹ ਫਿਰ ਵੀ ਕੁੜੀ ਨੂੰ ਕੁੱਟਦੇ ਮਾਰਦੇ ਆ, ਮੁੰਡਾ ਲੈ ਕੇ ਆ, ਮੁੰਡਾ। ਕੁੜੀ 'ਚ ਚਾਰ ਕੰਨ ਨੇ ਭਾਜੀ, ਦੱਸੋ। ਫਿਰ ਨਾਮ ਇੱਕ ਕਰਨ ਨਈਅਰ ਆ ਜੀ, ਇੱਕ ਉਹਨਾਂ ਦੀ ਮਾਤਾ ਵਾ ਜੀ ਸਰੋਜ ਬਾਲਾ, ਇੱਕ ਉਹਨਾਂ ਦਾ ਮਾਮਾ ਵਾ ਜੀ ਮਿੰਟਾ, ਵਿਕਾਸ ਕੁਮਾਰ ਮਿੰਟਾ, ਡੇਅਰੀ ਵਾਲੇ ਪੱਟੀ ਵਾਲੇ।
ਕੀ ਨਾਮ ਨੇ ਉਹਨਾਂ ਦੇ ਜਿਹੜੇ?
ਇਹ ਤਿੰਨਾਂ ਦਾ ਭਾਜੀ ਇੰਟਰਫੇਰੈਂਸ, ਇਹ ਕੁੜੀ ਨੂੰ ਵਸਣ ਨਹੀਂ ਦਿੰਦੇ ਗੇ। ਜਦੋਂ ਆਉਂਦੇ ਆ ਕੋਈ ਨਾ ਕੋਈ ਘਰ 'ਚ ਕੋਈ ਇਹੋ ਜਿਹੀ ਛੇੜਖਾਨੀ ਕਰਦੇ, ਫਿਰ ਉਹਨੂੰ ਕਹਿੰਦੇ ਤੇਰਾ ਦੂਜਾ ਵਿਆਹ ਕਰ ਦਾਂਗੇ ਮੁੰਡੇ ਨੂੰ, ਤੈਨੂੰ ਵਹੁਟੀ ਲਿਆ ਕੇ ਦਾਂਗੇ, ਤੂੰ ਇਹਨੂੰ ਛੱਡ ਦੇ, ਇਹਨੂੰ ਤਲਾਕ ਦੇ ਦੇ, ਇਹ ਕਹਿੰਦੇ ਆ। ਫਿਰ ਮੁੜ ਕੇ ਕੁੜੀ ਨੂੰ ਹੁਣ ਥੋੜ੍ਹੇ ਦਿਨਾਂ ਤੋਂ ਇਹ ਗੱਲਾਂ ਕਰਨ ਲੱਗ ਗਏ। ਇਹਦੀ ਗੱਡੀ ਸੀ ਡਿਜ਼ਾਇਰ, ਅਸੀਂ ਦਾਜ 'ਚ ਦਿੱਤੀ, ਉਹ ਇਹਨਾਂ ਨੇ ਜੈਕਾਂ 'ਤੇ ਖਿਲਾਰ ਕੇ, ਇੱਟਾਂ 'ਤੇ ਖਿਲਾਰ ਕੇ, ਟਾਇਰ ਲਾਹ ਕੇ ਡੱਕੀ ਆ। ਉਹਨੂੰ ਕਹਿੰਦੇ ਤੈਨੂੰ ਚਲਾਉਣ ਨਹੀਂ ਦੇਣੀ ਗੀ, ਨਾ ਮੈਂ ਚਲਾਉਣੀ ਆ, ਵੱਡੀ ਗੱਡੀ ਫੋਰਚੂਨਰ ਲੈ ਕੇ ਆ, ਆਪਦੇ ਭਰਾ ਤੋਂ 5 ਕਿੱਲੇ ਪੈਲੀ ਮੈਨੂੰ ਲਿਖਾ ਕੇ ਦੇਂਗੀ ਅਤੇ ਤੂੰ ਘਰੇ ਵਸਣਾ, ਨਹੀਂ ਤਾਂ ਕੰਮ ਵਾਲੀਆਂ ਵਾਂਗੂ ਘਰੇ ਸਫਾਈਆਂ ਕਰ ਬਸ, ਹੋਰ ਕੁਝ ਨਹੀਂ ਭਾਜੀ।
ਕੀ ਇਨਸਾਫ ਦੀ ਮੰਗ ਕਰਦੇ?
ਭਾਜੀ, ਅਸੀਂ ਇਹ ਇਨਸਾਫ ਦੀ ਮੰਗ ਕਰਦੇ ਹਾਂ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ। ਜੋ ਵੀ ਕੁੜੀ ਦਾ ਗਹਿਣਾ ਵਾ ਸਾਰਾ ਖੋਹ ਲਿਆ ਗਿਆ, ਸਾਰੇ ਪਾਸਪੋਰਟ, ਡਾਕੂਮੈਂਟ ਸਭ ਕੁਝ ਭਾਜੀ ਨਾਲ ਖੋਹ ਲਏ ਆ, ਉਹ ਦਿੱਤੇ ਜਾਣ ਕੁੜੀ ਨੂੰ, ਕੁੜੀ ਦਾ ਵਸੇਬਾ ਕੀਤਾ ਜਾਵੇ ਭਾਜੀ। ਅਸੀਂ ਇਹ ਚਾਹੁੰਦੇ ਧੀ ਵਾਲੇ, ਹੋਰ ਅਸੀਂ ਕੁਝ ਨਹੀਂ ਚਾਹੁੰਦੇ ਭਾਜੀ। ਹਾਂਜੀ।
ਕਿੱਥੇ ਰਹਿੰਦੇ ਹੋ?
ਮੈਂ ਸਰੋਜ ਬਾਲਾ ਮੇਰਾ ਨਾਮ ਹੈ ਜੀ। ਮੈਂ ਚੋਹਲਾ ਸਾਹਿਬ ਦੀ ਪੱਕੀ ਵਸਨੀਕ ਹਾਂ। ਮੈਂ ਇੱਕ ਸੰਸਥਾ ਚਲਾ ਰਹੀ ਹਾਂ, ਪ੍ਰਿੰਸੀਪਲ, ਐਜ਼ ਏ ਪ੍ਰਿੰਸੀਪਲ ਉੱਥੇ ਮੈਂ ਹੈਂਡਲ ਕਰ ਰਹੀ ਹਾਂ। ਮੇਰਾ ਆਪਣਾ ਸਕੂਲ ਆ, ਪਲੱਸ 2 ਤੱਕ ਸਕੂਲ ਚੋਹਲਾ ਸਾਹਿਬ ਦੇ ਵਿੱਚ ਹੈ। ਮੇਰਾ 2000 ਤੋਂ ਚੱਲ ਰਿਹਾ ਵਾ, 2024 ਆ ਗਈ ਆ, ਮੇਰਾ ਸਕੂਲ ਚੋਹਲਾ ਸਾਹਿਬ ਦੇ ਵਿੱਚ ਹੀ ਨੰਬਰ 1 ਆ।
ਮੈਡਮ, ਇੱਕ ਤੁਹਾਡੀ ਹੀ ਜਿਹੜੀ ਨੂੰਹ ਹੈ, ਉਹਦੇ ਵੱਲੋਂ ਐਲੀਗੇਸ਼ਨ ਲਗਾਏ ਗਏ ਮਾਰ ਕੁਟਾਈ ਦੇ, ਤੇ ਮਾਰ ਕੁਟਾਈ ਕਰਨ ਤੋਂ ਬਾਅਦ ਘਰੋਂ ਕੱਢ ਦਿੰਦੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਵੇਖੋ, ਮਾਰ ਕੁਟਾਈ, ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਕੋਈ ਅਨਪੜ੍ਹ ਗੰਵਾਰ ਨਹੀਂ ਹੈਗੇ। ਘਰਾਂ ਦੇ ਵਿੱਚ 100 ਝਗੜੇ ਹੁੰਦੇ ਨੇ, ਨਿੱਕੀ ਮੋਟੀ ਗੱਲ ਤੋਂ ਕੋਈ ਹੋ ਗਿਆ। ਮਤਲਬ ਸਿਆਣਾ ਧੀ ਪੁੱਤ ਹੁੰਦਾ ਜਿਹੜਾ ਆਪਣੇ ਘਰ ਦੀ ਗੱਲ ਨੂੰ ਅੰਦਰੇ ਅੰਦਰ ਸਮੇਟਦਾ ਹੈ।
ਹਾਂਜੀ।
ਜੇ ਮੈਂ ਇਹੋ ਜਿਹੀ ਹੁੰਦੀ ਤੇ ਮੈਂ ਵੀ ਅੱਜ ਪਹਿਲੋਂ ਇੱਥੇ ਪਹੁੰਚੀ ਹੁੰਦੀ ਥਾਣੇ ਦੇ ਵਿੱਚ, ਕਿਉਂਕਿ ਮੈਨੂੰ ਪਤਾ ਇੱਜ਼ਤ ਬਣਾਉਣੀ ਬੜੀ ਔਖੀ ਆ ਤੇ ਗਵਾਉਣੀ ਇੱਕ ਮਿੰਟ ਵਿੱਚ ਗਵਾਈ ਜਾ ਸਕਦੀ ਆ। ਇਸ ਕਰਕੇ ਮੈਂ ਆਪਣੇ ਘਰ ਦੇ ਮਸਲੇ ਨੂੰ ਸੋਚਦੀ ਹਾਂ, ਇਹੋ ਹੀ ਸਮਝਾਉਂਦੀ ਹਾਂ ਇਹਨੂੰ। ਅੱਜ ਤੱਕ 8ਵਾਂ ਸਾਲ ਹੋ ਗਿਆ, ਇਹ ਸਾਡਾ ਪਹਿਲੀ ਵਾਰੀ ਝਗੜਾ ਨਹੀਂ ਹੋਇਆ, 4-5 ਵਾਰੀ ਹੋ ਚੁੱਕਾ ਵਾ। ਔਰ ਮੈਂ ਇਹਨੂੰ ਅੰਦਰ ਵਾੜ ਕੇ ਇੱਕੋ ਹੀ ਗੱਲ ਸਮਝਾਉਂਦੀ ਹਾਂ, ਤਨਵੀਰ ਪੁੱਤ, ਘਰ ਦੇ ਵਿੱਚ 100 ਉੱਚੀਆਂ ਨੀਵੀਆਂ ਗੱਲਾਂ ਹੁੰਦੀਆਂ ਨੇ, ਘਰ ਦੀਆਂ ਘਰ 'ਚ ਸਮੇਟੀ ਦੀਆਂ, ਬਾਹਰ ਨਹੀਂ ਜਾਈਦਾ। ਲੇਕਿਨ ਇਹ ਮੇਰੀ ਨੂੰਹ ਘਰੋਂ ਬਾਹਰ ਗੱਲ ਗੱਲ ਤੇ ਸੜਕਾਂ ਤੇ ਤੁਰੀ ਫਿਰਦੀ ਆ। ਸਾਨੂੰ ਚੋਰ ਤੋਂ ਇਲਾਵਾ ਬੁਲਾਉਂਦੀ ਨਹੀਂ ਮਾਂ ਪੁੱਤਾਂ ਨੂੰ, ਵੀ ਮਾਂ ਵੀ ਚੋਰ, ਪੁੱਤ ਵੀ ਚੋਰ। ਅਸੀਂ ਫੇਰ ਵੀ ਚੁੱਪ ਕਰਕੇ ਆਪਣੇ ਅੰਦਰ ਬੈਠੇ ਹੋਏ ਹਾਂ ਵੀ
ਕੋਈ ਸਕੂਲ ਵੀ ਬਣਾ ਦਿੱਤਾ ਤੁਹਾਡੇ ਤੋਂ?
ਇੱਕ ਮਿੰਟ, ਸੁਣੋ, ਚੱਲਣ ਦੋ ਗੱਲ ਭਾਜੀ।
ਹਾਂਜੀ।
ਅਸੀਂ ਫੇਰ ਵੀ ਕੋਈ ਗੱਲ ਨਹੀਂ ਕਰਦੇ, ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨੂੰ ਚੁੱਪ ਕੀਤੇ ਰਹਿੰਦੇ ਹਾਂ। ਇਹ ਜਿਹੜਾ ਅੱਜ ਵੀ ਝਗੜਾ ਹੋਇਆ, ਜਿਹੜਾ ਹੁਣ ਝਗੜਾ ਹੋਇਆ, ਇਹ ਵੀ ਮਾਮੂਲੀ ਜਿਹਾ ਝਗੜਾ ਸੀ ਔਰ ਇਹਨੂੰ ਇੱਕ ਮੇਜਰ ਰੂਪ ਦੇ ਦਿੱਤਾ ਗਿਆ ਹੈ। ਔਰ ਉਹਦੇ ਵਾਸਤੇ ਇਹਦੇ ਰਿਸਪੋਂਸੀਬਲ ਨੇ ਫਾਦਰ ਔਰ ਬ੍ਰਦਰ, ਜਿਨ੍ਹਾਂ ਨੇ ਕਿ ਜਦੋਂ ਮੇਰੇ ਘਰੋਂ ਇਹ ਗਈ ਹੈ, ਮੇਰੀ ਨੂੰਹ ਬਿਲਕੁਲ ਸਹੀ ਸਲਾਮਤ ਗਈ ਹੈ। ਮੇਰੇ ਪਾਸ ਕੈਮਰੇ ਦੀਆਂ ਸਾਰੀਆਂ ਫੁਟੇਜ ਨੇ, ਸਾਰਾ ਕੁਝ ਮੇਰੇ ਕੋਲ ਪ੍ਰੂਫ ਪਏ ਨੇ। ਬਿਲਕੁਲ ਆਪਣੇ ਹੱਥੀਂ ਜਦੋਂ ਇਹ ਬੂਹਿਆਂ ਦੇ ਉੱਤੇ ਹੱਥ ਮਾਰ ਮਾਰ ਕੇ ਜ਼ੋਰ ਦੀ, ਆਪਣੇ ਸਿਰ ਦੇ ਵਿੱਚ ਜ਼ੋਰ ਜ਼ੋਰ ਦੀ ਹੱਥ ਮਾਰ ਕੇ ਇੱਥੋਂ ਘਰੋਂ ਗਈ ਆ, ਮੈਂ ਇਹਨੂੰ ਫਿਰ ਵੀ ਪਿਆਰ ਨਾਲ ਅੰਦਰ ਨੂੰ ਫੜ ਕੇ ਲੈ ਕੇ ਆਈ ਹਾਂ, ਅੰਦਰ ਬਹਾਇਆ, ਪਾਣੀ ਫੜਾਇਆ। ਪਾਣੀ ਫੜ ਕੇ ਇਹਨੇ ਪੀਤਾ ਨਹੀਂ, ਪੁਆ ਕੇ ਗਲਾਸ ਮਾਰਿਆ ਤੇ ਮੈਨੂੰ ਖਿੱਚ ਕੇ ਪਰਾਂ ਨੂੰ, ਮੈਂ ਫਿਰ ਵੀ ਇਹਨੂੰ ਅੰਦਰ ਨੂੰ ਲਗਾਈ ਹਾਂ। ਇਹਨੇ ਮੈਨੂੰ ਉੱਥੇ ਅੰਦਰ ਧੱਕੇ ਮਾਰੇ। ਮੈਂ ਫਿਰ ਵੀ ਨਹੀਂ ਸੋਚਿਆ, ਮੈਂ ਕਿਹਾ ਫਿਰ ਕੀ ਹੈ, ਗੁੱਸੇ 'ਚ ਇਨਸਾਨ ਬੜਾ ਕੁਛ ਕਰ ਦਿੰਦਾ। ਮੇਰੇ ਹੱਥੀਂ ਗਲ ਪੈਣ ਤੱਕ ਵੀ ਗਈ ਆ। ਮੈਂ ਚੁੱਪ ਕਰਕੇ ਫਿਰ ਵੀ ਇਹਨੂੰ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਇੱਜ਼ਤ ਬਣਦੀ ਬਹੁਤ ਔਖੀ ਆ।
ਭੈਣ ਜੀ, ਇੱਕ ਇਹਨੇ ਇਲਜ਼ਾਮ ਲਾਇਆ ਕਿ ਮੇਰੇ ਇਹਨਾਂ ਨੇ ਚਾਰ ਅਬੋਰਸ਼ਨ ਕਰਾਏ, ਕਹਿੰਦੇ ਕਿ ਲੜਕਾ ਪੈਦਾ ਕਰਕੇ ਦੇ, ਕੀ ਕਹਿਣਾ ਚਾਹੁੰਦੇ ਜੀ?
ਨੋ ਸਰ, ਨੋ ਨੋ। ਦੇਖੋ, ਫਸਟ ਜਿਹੜਾ ਬੇਬੀ ਹੋਈ ਹੈ ਨਾ ਗੁੜੀਆ, ਉਹ ਸਾਨੂੰ ਪਤਾ ਹੈ ਜਾਂ ਉਸ ਪਰਮਾਤਮਾ ਨੂੰ ਪਤਾ ਹੈ ਕਿ ਕਿਵੇਂ ਇਹਦੇ ਘਰ ਇਹ ਗੁੜੀਆ ਅਸੀਂ ਲਈ ਆ। ਤੀਸਰੇ ਦਿਨ ਸ਼ਾਸ਼ੀ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਡਾਕਟਰ ਆ, ਉਹਦੇ ਕੋਲੋਂ ਇਹਦੇ ਅਸੀਂ ਕੇਸ ਦੀ ਪੂਰੀ ਪਵਾਈ। ਇਹਦੀ ਬੱਚੇਦਾਨੀ ਬਹੁਤ ਜ਼ਿਆਦਾ ਕਮਜ਼ੋਰ ਆ। ਅਸੀਂ ਉਹ ਪਹਿਲਾ ਬੱਚਾ ਵੀ ਹਰ ਤੀਸਰੇ ਦਿਨ ਜਾ ਕੇ, ਤੁਸੀਂ ਰਿਪੋਰਟਾਂ ਵੀ ਸ਼ਾਸ਼ੀ ਦੀਆਂ ਸਾਰੀਆਂ ਸਾਡੇ ਕੋਲ ਪਈਆਂ, ਤੀਸਰੇ ਦਿਨ ਅਸੀਂ ਜਾਂਦੇ ਸਾਂ ਅੰਮ੍ਰਿਤਸਰ ਜਾ ਕੇ, ਉੱਥੇ ਸ਼ਾਮ ਨੂੰ 7-8 ਵਜੇ ਰੋਟੀਆਂ ਹੱਥ ਦੇ ਵਿੱਚ ਐਂ ਗੱਡੀ 'ਚ ਬਹਿ ਕੇ ਤੇ ਰੋਟੀਆਂ ਖਾਂਦੇ ਜਾਂਦੇ ਹੁੰਦੇ ਸਾਂ। ਰੋਟੀ ਵੀ ਘਰ ਨਹੀਂ ਸੀ ਨਸੀਬ ਹੁੰਦੀ ਹੁੰਦੀ, ਤੇ ਸਿਰਫ ਇਹੋ ਹੀ ਕਿ ਇਹਦੀ ਪੂਰੀ ਪੈ ਜਾਵੇ।
ਔਰ ਇਹਦਾ ਅਸੀਂ ਇਹਨੂੰ ਆਪਣਾ ਬੱਚਾ ਲਿਆ। ਦੂਸਰਾ ਬੇਬੀ ਜਦੋਂ ਇਹਦੇ ਘਰ ਉਸ ਤੋਂ 2-3 ਮਹੀਨਿਆਂ ਬਾਅਦ ਇਹਦਾ ਫਿਰ ਪ੍ਰੈਗਨੈਂਸੀ ਹੋ ਗਈ। ਉਦੋਂ ਅਸੀਂ ਇਹਨੂੰ ਜ਼ਰੂਰ ਸਮਝਾਇਆ ਵੀ ਪੁੱਤ ਦੇਖ, ਤੇਰੀ ਬੱਚੇਦਾਨੀ ਕਮਜ਼ੋਰ ਆ, ਬੱਚਾ ਪੂਰੀ ਤਰ੍ਹਾਂ ਪ੍ਰਿਪੇਅਰ ਨਹੀਂ ਹੋ ਪਾਣਾ, ਤੇ ਪੁੱਤ ਤੂੰ ਨਾ ਇੰਜ ਕਰ ਵੀ ਕੋਈ ਗੱਲ ਨਹੀਂ ਗੀ, ਹੈਂ, ਅਜੇ 2-3 ਮਹੀਨੇ, ਇੱਕ ਅਜੇ ਮਤਲਬ 15 ਕੁ ਦਿਨ ਹੀ ਹੋਏ ਸੀਗੇ। ਚਲੋ ਇਹਨੇ ਕਹਿਣਾ ਮੰਨ ਲਿਆ, ਹੋ ਗਿਆ ਸਭ ਕੁਛ। ਤੀਸਰੀ ਵਾਰੀ ਜਦੋਂ ਇਹਨੇ ਚਾਂਸ ਲਿਆ ਫਿਰ
ਤੁਹਾਡੇ ਖਿਲਾਫ ਜਿਹੜੀ ਇਹਨਾਂ ਨੇ ਦਿੱਤੀ, ਉਹਨਾਂ ਨੇ ਵੀ, ਤੁਸੀਂ ਵੀ ਦਿੱਤੀ, ਉਹਨਾਂ ਨੇ ਵੀ ਦਿੱਤੀ, ਤੁਹਾਨੂੰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਜੋ ਵੀ ਕਰ ਦੇਣਗੇ ਜੀ ਸਰ, ਮੈਨੂੰ ਮਨਜ਼ੂਰ ਆ।
ਪੁਲਿਸ ਪ੍ਰਸ਼ਾਸਨ ਤੋਂ?
ਕੋਈ ਨਹੀਂ, ਜੋ ਕਰ ਦੇਣਗੇ, ਜੋ ਉਹਨਾਂ ਨੂੰ ਸਹੀ ਲੱਗੇਗਾ, ਫੁਟੇਜ ਵੇਖਣ, ਜੋ ਉਹਨਾਂ ਨੂੰ ਸਹੀ ਲੱਗੇਗਾ ਉਹ ਕਰ ਦੇਣ।